ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ 'ਤੇ ਬਹੁਤ ਬਹੁਤ ਵਧਾਈਆਂ। ਅਤੇ ਅੱਜ ਦੇ ਦਿਨ ਮੇਰੇ ਸਤਿਗੁਰ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਲਿਆ ਸੀ, ਹੈ ਨਾ, ਅਤੇ ਹੁਣ ਵੀ ਉਹ ਸਾਡੇ ਹਰ ਵਕਤ ਨਾਲ ਹੀ ਨੇ। ਅਤੇ ਅੱਜ ਮੈਂ ਜਿਹੜਾ ਤੁਹਾਨੂੰ ਉਹਨਾਂ ਦੇ ਬਾਰੇ ਭਜਨ ਸੁਣਾ ਰਹੀ ਹਾਂ, ਭਜਨ ਕਹਿ ਲਓ, ਗੀਤ ਕਹਿ ਲਓ, ਸ਼ਬਦ ਕਹਿ ਲਓ, ਹੈ ਨਾ। ਅਤੇ ਉਹ ਪਤਾ ਕੀ ਮਤਲਬ ਗੁਰੂ ਦੀ ਪਿਆਰੀ ਕੋਈ ਭੈਣ, ਬੇਟੀ, ਕੋਈ ਸੰਗ ਕਹਿ ਲਓ, ਸਿੱਖ ਕਹਿ ਲਓ, ਸਿੱਖਣੀ ਕਹਿ ਲਓ, ਹੈ ਨਾ, ਚੇਲੀ ਕਹਿ ਲਓ, ਉਹ ਫਿਰ ਅੱਜ ਨਾ ਗੁਰੂ ਨਾਨਕ ਦੇਵ ਨੂੰ ਯਾਦ ਕਰਕੇ ਸਾਰੇ ਗੁਰੂਆਂ ਨੂੰ ਯਾਦ ਕਰਦੀ ਹੈ। ਫਿਰ ਉਹਨੂੰ ਕਹਿੰਦੀ ਵੀ ਮੈਂ ਆਹ ਚੀਜ਼ ਕਾਹਤੋਂ ਨਾ ਬਣ ਗਈ, ਮੈਂ ਗੁਰੂਆਂ ਦੀ ਕਲਗੀ ਕਾਹਤੋਂ ਨਾ ਬਣ ਗਈ, ਹੈ ਨਾ। ਉਹ ਆਪਦੇ ਮਨ 'ਚ ਵਿਚਾਰ ਕਰਦੀ ਹੈ। ਅਤੇ ਇਹੀ ਅੱਜ ਮੈਂ ਤੁਹਾਨੂੰ ਸੁਣਾਉਣ ਲੱਗਿਆ ਸੀ ਨਣਦ ਭਰਜਾਈ, ਸਾਡੇ ਯਾਦ ਆ ਗਿਆ ਅਤੇ ਫਿਰ ਸਾਡਾ ਦਿਲ ਕਰਿਆ ਵੀ ਅੱਜ ਇਹ ਜ਼ਰੂਰ ਸੁਣਾਈਏ। ਅਤੇ ਪਹਿਲਾਂ ਵੀ ਤੁਹਾਨੂੰ ਸੁਣਾਇਆ ਹੋਇਆ, ਅੱਜ ਫਿਰ ਅਸੀਂ ਦੁਬਾਰਾ ਇਹਨੂੰ ਫੇਰ ਸੁਣਾਉਂਦੇ ਹਾਂ। ਅਤੇ ਲਓ ਤੁਸੀਂ ਸੁਣਿਓ ਇਹਨੂੰ ਬਹੁਤ ਹੀ ਪ੍ਰੇਮ ਨਾਲ ਅਤੇ ਨਾਲੇ ਆਪ ਵੀ ਜ਼ਰੂਰ ਗਾਇਓ, ਹੈ ਨਾ। ਅਤੇ ਅੱਜ ਨਾ ਤੁਸੀਂ ਰਾਤ ਨੂੰ ਗਿਆਰਾਂ ਕੁ ਵਜੇ ਜਦੋਂ ਪੂਰਨ ਚੰਦ ਚੜ੍ਹਿਆ ਹੋਵੇ, ਅਸੀਂ ਹਰ ਵਾਰੀ ਦਰਸ਼ਨ ਕਰਦੇ ਹਾਂ, ਪਰਮਾਤਮਾ ਕਰੂਗਾ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋਣਗੇ। ਉਵੇਂ ਜਿੱਕਰੀ ਉਹਨਾਂ ਦੇ ਇੱਥੇ ਪੀਲਾ ਜਿਹਾ ਪਟਕਾ ਦਿਸੂ ਤੁਹਾਨੂੰ, ਚੰਦਰਮਾ ਦੇ ਵਿੱਚ ਦੇਖਿਓ। ਅਤੇ ਪਰਮਾਤਮਾ ਅਸੀਂ ਦਰਸ਼ਨ ਕਰੇ ਨੇ ਅਤੇ ਮੇਰੇ ਬੇਟੇ ਨੂੰ ਤਾਂ ਸਾਕਸ਼ਾਤ ਉਹ ਮਾਲਾ ਵੀ ਦਿਸੀ ਨਾਲ, ਹੈ ਨਾ। ਫਿਰ ਇੱਕ ਦੂਜੇ ਨੂੰ ਸਾਰੇ ਫੋਨ ਕਰਦੇ ਨੇ ਵੀ ਹੁਣ ਦੇਖੋ, ਜਦੋਂ ਪੂਰਾ ਚੰਨ ਖਿ ਖਿੜਿਆ ਹੋਇਆ ਨਾ ਚੰਦਰਮਾ, ਗਿਆਰਾਂ ਕੁ ਵਜੇ ਤੁਸੀਂ ਦੇਖਿਓ ਜ਼ਰੂਰ ਸਾਰੇ ਲੋਕ। ਅਤੇ ਜਿਹਨੂੰ ਦਰਸ਼ਨ ਹੋਏ ਉਹ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ, ਹੈ ਨਾ। ਪੂਰੇ ਭਾਗਾਂ ਨਾਲ ਹੁੰਦੇ ਨੇ ਦਰਸ਼ਨ, ਹੈ ਨਾ। ਅਤੇ ਅੱਜ ਲਾਜ਼ਮੀ ਭੁੱਲਣਾ ਨਹੀਂ ਕਿਸੇ ਨੇ ਦੇਖਿਆ, ਹੈ। ਅਤੇ ਲਓ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਜਿਵੇਂ ਜਿਗਰ ਫੇਲ ਹੋ ਜਾਂਦਾ, ਲੀਵਰ ਫੇਲ ਹੋ ਗਿਆ, ਹੈ ਨਾ, ਅਤੇ ਉਹਦੇ ਵਾਸਤੇ ਕੀ ਕਰੀਏ। ਇਹ ਹੈ ਸਾਡਾ ਆਪਣੇ ਘਰੇ ਪਰਤਿਆਇਆ ਹੋਇਆ ਅਤੇ ਮੇਰੇ ਆਪਦੇ ਰਿਸ਼ਤੇਦਾਰ ਦਾ, ਉਹ ਕਹਿੰਦਾ ਵਾਰੀ ਵਾਰੀ ਮੇਰਾ ਨਾਂ ਨਾ ਪਾਇਓ, ਅਤੇ ਉਹ ਫਿਰ ਉਹ ਉਹਦਾ ਉਣੱਤੀ ਪਰਸੈਂਟ ਜਿਗਰ ਰਹਿ ਗਿਆ ਸੀ ਲੀਵਰ, ਅਤੇ ਮਾਮੂਲੀ ਉਸ ਨੁਕਤੇ ਨਾਲ ਉਹ ਪੰਜ ਛੇ ਦਿਨਾਂ 'ਚ ਬਿਲਕੁਲ ਟਣਾ ਟਨ ਹੋ ਗਿਆ, ਡਾਕਟਰਾਂ ਕੋਲ ਜਵਾਬ ਮਿਲ ਗਿਆ ਸੀ। ਅਤੇ ਉਹ ਮੈਂ ਨੁਕਤਾ ਪਾਉਂਗੀ ਇਸ ਤੋਂ ਬਾਅਦ। ਅਤੇ ਲਓ ਹੁਣ ਗੁਰੂਆਂ ਨੂੰ ਆਪਾਂ ਯਾਦ ਕਰੀਏ, ਕੀ ਮਨ 'ਚ ਵਿਚਾਰ ਆਉਂਦੀ ਹੈ ਵੀ ਮੈਂ ਆਹ ਨਾ ਬਣ ਗਈ, ਮੈਂ ਆਹ, ਉਹ ਵਿਚਾਰਾਂ ਨੇ, ਅਤੇ ਨਾਲੇ ਫਿਰ ਗੁਰੂ ਨੂੰ ਯਾਦ ਕਰਦੇ ਹਾਂ, ਹੈ ਨਾ। ਅਤੇ ਲਓ ਮਾਣੋ ਇਸ ਭਜਨ ਦਾ ਆਨੰਦ ਅਤੇ ਜ਼ਰੂਰ ਇਹਨੂੰ ਗਾਇਓ ਨਾਲੇ, ਹੈਂ, ਜਿਵੇਂ ਵੀ ਕਿਸੇ ਨੂੰ ਗਾਉਣਾ ਆਉਂਦਾ ਜ਼ਰੂਰ ਗਾ ਕੇ ਦੇਖਿਓ। ਸਾਨੂੰ ਵੀ ਜਿਵੇਂ ਆਇਆ ਸੀ ਉਵੇਂ ਗਾਤਾ, ਹੈ ਨਾ। ਬਸ ਮਾਲਕ ਨੂੰ ਯਾਦ ਹੀ ਕਰਨਾ ਹੁੰਦਾ, ਹੈ ਨਾ। ਕਿਵੇਂ ਵੀ ਪੁੱਠਾ ਸਿੱਧਾ ਕਿ ਰਾਮ ਜੀ ਦਾ ਗਿੱਧਾ, ਚਾਹੇ ਪੁੱਠਾ ਕਿ ਸਿੱਧਾ, ਉਹਨਾਂ ਨੂੰ ਯਾਦ ਕਰੋ, ਹੈ ਨਾ। ਲਓ ਮਾਣੋ ਇਹਦਾ ਆਨੰਦ। ਇਹਨਾਂ ਗੁਰੂਆਂ ਦੀ ਕਲਗੀ ਮੈਂ ਬਣ ਕਿਉਂ ਨਾ ਗਈ ਵੇ, ਇਹਨਾਂ ਗੁਰੂਆਂ ਦੀ ਕਲਗੀ ਮੈਂ ਬਣ ਕਿਉਂ ਨਾ ਗਈ ਵੇ। ਇਹਨਾਂ ਗੁਰੂਆਂ ਦੇ ਸੀਸ ਤੇ ਸਾਜੀ ਕਿਉਂ ਨਾ ਗਈ ਵੇ। ਇਹਨਾਂ ਗੁਰੂਆਂ ਦੇ ਸੀਸ ਤੇ ਸਾਜੀ ਕਿਉਂ ਨਾ ਗਈ ਵੇ। ਗੁਰੂ ਆਵੇ ਤਾਂ ਪਾਰ ਲੰਘਾਵੇ, ਨਦੀ ਦੇ ਕਿਨਾਰੇ ਉਡੀਕਾਂ ਮੈਂ ਖੜੀ ਵੇ ਖੜੀ। ਇਹਨਾਂ ਗੁਰੂਆਂ ਦਾ ਬਾਜ ਮੈਂ ਬਣ ਕਿਉਂ ਨਾ ਗਈ ਵੇ। ਇਹਨਾਂ ਗੁਰੂਆਂ ਦਾ ਤਾਜ ਮੈਂ ਬਣ ਕਿਉਂ ਨਾ ਗਈ ਵੇ। ਗੁਰੂ ਆਵੇ ਤਾਂ ਪਾਰ ਲੰਘਾਵੇ, ਨਦੀ ਦੇ ਕਿਨਾਰੇ ਉਡੀਕਾਂ ਮੈਂ ਖੜੀ ਵੇ ਖੜੀ। ਇਹਨਾਂ ਗੁਰੂਆਂ ਦਾ ਚੋਲਾ ਬਣ ਕਿਉਂ ਨਾ ਗਈ ਵੇ।
ਮੈਂ
ਇਹਨਾਂ ਗੁਰੂਆਂ ਦਾ ਚੋਲਾ ਮੈਂ ਬਣ ਕਿਉਂ ਨਾ ਗਈ ਵੇ। ਇਹਨਾਂ ਗੁਰੂਆਂ ਦੇ ਤਨ ਤੇ ਸਾਜੀ ਕਿਉਂ ਨਾ ਗਈ ਵੇ? ਇਹਨਾਂ ਗੁਰੂਆਂ ਦੇ ਤਨ ਤੇ ਸਾਜੀ ਕਿਉਂ ਨਾ ਗਈ ਵੇ? ਗੁਰੂ ਆਵੇ ਤਾਂ ਪਾਰ ਲੰਘਾਵੇ। ਨਦੀ ਦੇ ਕਿਨਾਰੇ ਉਡੀਕਾਂ ਮੈਂ ਖੜੀ ਵੇ ਖੜੀ। ਇਹਨਾਂ ਗੁਰੂਆਂ ਦੇ ਪਊਏ ਮੈਂ ਬਾਣੀ ਕਿਉਂ ਨਾ ਗਈ ਵੇ? ਇਹਨਾਂ ਗੁਰੂਆਂ ਦੇ ਪਊਏ ਮੈਂ ਬਾਣੀ ਕਿਉਂ ਨਾ ਗਈ ਵੇ? ਇਹਨਾਂ ਗੁਰੂਆਂ ਦੇ ਚਰਨੀ ਮੈਂ ਸਾਜੀ ਕਿਉਂ ਨਾ ਗਈ ਵੇ? ਇਹਨਾਂ ਗੁਰੂਆਂ ਦੇ ਚਰਨੀ ਮੈਂ ਸਾਜੀ ਕਿਉਂ ਨਾ ਗਈ ਵੇ? ਗੁਰੂ ਆਵੇ ਤਾਂ ਪਾਰ ਲੰਘਾਵੇ। ਨਦੀ ਦੇ ਕਿਨਾਰੇ ਉਡੀਕਾਂ ਮੈਂ ਖੜੀ ਵੇ ਖੜੀ। ਇਹਨਾਂ ਗੁਰੂਆਂ ਦੀ ਮਾਲਾ ਮੈਂ ਬਣੀ ਕਿਉਂ ਨਾ ਗਈ ਵੇ? ਇਹਨਾਂ ਗੁਰੂਆਂ ਦੀ ਮਾਲਾ ਮੈਂ ਬਣੀ ਕਿਉਂ ਨਾ ਗਈ ਵੇ? ਇਹਨਾਂ ਗੁਰੂਆਂ ਦੇ ਹੱਥਾਂ 'ਚ ਸਾਜੀ ਕਿਉਂ ਨਾ ਗਈ ਵੇ?
ਇਹਨਾਂ ਗੁਰੂਆਂ ਦੇ ਹੱਥਾਂ 'ਚ ਸਾਜੀ ਕਿਉਂ ਨਾ ਗਈ ਵੇ। ਗੁਰੂ ਆਵੇ ਤਾਂ ਪਾਰ ਲੰਘਾਵੇ, ਨਦੀ ਦੇ ਕਿਨਾਰੇ ਉਡੀਕਾਂ ਮੈਂ ਖੜੀ ਵੇ ਖੜੀ। ਲਓ ਜੀ, ਗੀਤ ਹੋਇਆ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰੂ ਨਾਨਕ ਸਭ ਨੂੰ ਸਹਾਈ ਹੋਵੇ ਤੇ ਹਰ ਵਕਤ ਆਪਣੇ ਦਿਲਾਂ 'ਚ ਵਸਦਾ ਰਹੇ, ਸਾਨੂੰ ਸਾਰਾ ਉਸੇ ਦੀ ਯਾਦ ਆਉਂਦੀ ਰਹੇ। ਤੇ ਮਾਣੋ ਇਸ ਭਜਨ ਗੀਤ ਦਾ ਆਨੰਦ, ਜ਼ਰੂਰ ਗਾਇਓ ਤੇ ਅੱਜ ਚੰਦਰਮਾ 'ਚ ਜ਼ਰੂਰ ਸਤਿਗੁਰਾਂ ਦੇ ਦਰਸ਼ਨ ਕਰਿਓ, ਹੈ ਨਾ। ਭਾਗਾਂ ਵਾਲਿਆਂ ਨੂੰ ਜ਼ਰੂਰ ਹੋਣਗੇ, ਸਭ ਨੂੰ ਹੋਣਗੇ, ਹੈ ਨਾ। ਤੇ ਅਸੀਂ ਵੀ ਕਰਾਂਗੇ। ਫਿਰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਕਿਵੇਂ ਦਿਸੇ, ਹੈ ਨਾ। ਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਤੇ ਤੰਦਰੁਸਤੀ ਦੇਵੇ ਪਰਮਾਤਮਾ, ਸਤਿਗੁਰ ਤੁਹਾਡੇ ਨਾਲ ਰਹਿਣ। ਤੇ ਪਤਾ ਕੀ ਹੈ ਵੀ ਜਿਵੇਂ ਲੀਵਰ ਫੇਲ ਹੋ ਜਾਂਦਾ ਹੈ ਨਾ, ਆਹ ਸਾਡਾ ਇਹ ਘਰੇ ਪਰਤਿਆਇਆ ਹੋਇਆ ਉਨੱਤੀ ਪਰਸੈਂਟ ਲੀਵਰ ਰਹਿ ਗਿਆ ਸੀ ਤੇ ਡਾਕਟਰ ਕਹਿੰਦੇ ਵੀ ਹੁਣ ਤੁਸੀਂ ਘਰੇ ਲੈ ਜਾਓ, ਹੈ ਨਾ। ਫਿਰ ਪਤਾ ਅਸੀਂ ਕੀ ਕਰਿਆ, ਤੇ ਉਹ ਹੁਣ ਕਹਿੰਦੇ ਜੀ ਸਾਡਾ ਵਾਰੀ ਵਾਰੀ ਨਾਂ ਨਾ ਦੱਸਿਓ ਪਾਇਓ ਨਾ ਚੱਲ, ਹੈ ਨਾ। ਤੇ ਫਿਰ ਅਸੀਂ ਸ਼ਾਲੀ ਚਾਵਲ ਕਹਿੰਦੇ ਲਿਆਓ। ਸ਼ਾਲੀ ਚਾਵਲ ਨਾ ਉਹ ਹੁੰਦੇ ਨੇ ਥੋੜ੍ਹੇ ਜਿਹੇ ਨਾਭੀ ਜਿਹੇ ਰੰਗ ਦੇ, ਉਹ ਆਮ ਲੋਕ ਨਾ ਜਦੋਂ ਕੋਈ ਪਾਠ ਪੂਜਾ 'ਤੇ ਲਿਆਉਂਦੇ ਆ, ਮੈਂ ਵੀ ਨਹੀਂ ਦੇਖੇ ਸੀਗੇ, ਅਸੀਂ ਦੇਖੇ ਨਹੀਂ ਸੀ। ਤੇ ਫਿਰ ਮੇਰੀ ਭਤੀਜੀ ਲੈ ਕੇ ਆਈ, ਉਹ ਕਹਿੰਦੀ ਪੰਸਾਰੀ ਕਹਿੰਦਾ ਤਾਂ ਹੁੰਦੇ ਹੀ ਨਹੀਂ ਹੈਗੇ, ਉਹਨਾਂ ਨੂੰ ਸੱਠੀ ਦੇ ਚੌਲ ਦੇ ਤੇ ਉਹ ਉਹੀ ਲਿਆਈ। ਅਸੀਂ ਕਿਹਾ ਚਲ ਇਹੀ ਦੇ ਲੈਂਦੇ ਹਾਂ। ਉਹ ਅਸੀਂ ਫਿਰ ਉਹਨੂੰ ਸਾਬਤ, ਕੋਈ ਟੁੱਟਿਆ ਦਾਣਾ ਨਾ ਹੋਵੇ, ਸਮਝ ਗਏ। ਇੱਕ ਚੁੰਡੀ ਮਰੀਜ਼ ਆ ਜਿਹੜਾ, ਉਹਨੇ ਇੱਕ ਚੁੰਡੀ ਮੂੰਹ 'ਚ ਪਾ ਕੇ ਵੀਹ ਆ ਜਾਣ, ਤੀਹ ਦਾਣੇ ਆ ਜਾਣ, ਉਹਦੇ 'ਚ ਕਿੰਨੇ ਵੀ ਆ ਜਾਣ, ਹਨ। ਇੱਕ ਚੁੰਡੀ ਉਹਦੀ ਆਪਦੀ ਖਾਲੀ ਮਸਲ ਪਾਣੀ ਨਾਲ ਹੀ ਨਿਗਲਣੇ ਨੇ, ਸਵੇਰੇ ਪਾਣੀ ਨਾਲ ਗੋਲੀ ਵਾਂਗੂ ਚੱਬਣਾ ਨਹੀਂ, ਦੰਦ ਹੇਠਾਂ ਨਹੀਂ ਲੈਣਾ। ਤੇ ਇਹ ਤੁਸੀਂ ਉਹ ਪੰਜ ਸੱਤ ਦਿਨ ਲੈਂਦੇ ਰਹੋਗੇ, ਬਿਲਕੁਲ ਲੀਵਰ ਟਣਾ ਟਣ ਹੋ ਜੂ, ਜਿਹੜਾ ਡਾਕਟਰ ਤੋਂ ਨਹੀਂ ਠੀਕ ਹੁੰਦਾ, ਹੈ ਨਾ। ਜੇ ਇਹਨੂੰ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਤਕਲੀਫ ਹੈ, ਉਹ ਜ਼ਰੂਰ ਲਿਓ, ਪਰਮਾਤਮਾ ਭਲੀ ਕਰੂਗਾ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ। ਸਾਬਤ ਹੀ ਨਿਕਲਣੇ ਨੇ, ਇਹ ਖਿਆਲ ਰੱਖਿਓ, ਟੁੱਟਿਆ ਹੋਇਆ ਪਰੇ ਕਰ ਦਿਓ। ਹਾਂ, ਪਾਣੀ ਨਾਲ ਲੰਘਾਉਣੇ ਨੇ ਸਾਬਤ, ਤੇ ਕੋਈ ਟੁੱਟਿਆ ਨਾ ਹੋਵੇ ਚੁਗ ਲਓ ਉਹਨਾਂ ਨੂੰ। ਸ਼ਾਲੀ ਚਾਵਲ ਮਿਲ ਜਾਣ ਕਹਾਂ ਪਾਈਏ, ਪਰ ਅਸੀਂ ਤਾਂ ਸਤਿਗੁਰਾਂ ਨੇ ਤਾਂ ਸ਼ਾਲੀ ਚਾਵਲ ਹੀ ਦੱਸਿਆ ਸੀ। ਉਹ ਫਿਰ ਪੰ- ਪੰਸਾਰੀ ਕਹਿੰਦੇ ਹੁੰਦੇ ਨਹੀਂ। ਫਿਰ ਮੈਂ ਇੱਕ ਵਾਰੀ ਦੁਕਾਨ 'ਤੇ ਗਈ ਸੀ ਤੇ ਫਿਰ ਉਹ ਲਿਆਂਦੇ ਅਸੀਂ। ਹੁਣ ਉਹ ਤਾਂ ਤੀਹ ਚਾਲੀ ਰੁਪਏ ਦੇ ਇੰਨੇ ਦੇ ਤੇ ਕਹਿੰਦੇ ਜੀ ਮਹਿੰਗੇ ਨੇ। ਮੈਨੂੰ ਪੰਸਾਰੀ ਕਹਿੰਦਾ, ਅਗਲਾ ਕਹਿੰਦਾ ਮਹਿੰਗੇ, ਚੱਲ ਦਵਾਈ ਨਾਲ ਤਾਂ ਨਹੀਂ ਮਹਿੰਗੇ। ਉਹ ਹੁਣ ਅਸੀਂ ਕਿਸੇ ਨੂੰ ਲਿਆ ਕੇ ਦਿੱਤੇ ਨੇ, ਉਹ ਵੀ ਠੀਕ ਨੇ। ਉਹ ਕਹਿੰਦੇ ਮੈਂ ਸਾਨੂੰ ਤਾਂ ਇੰਨੇ ਦੇ ਤੇ ਲਏ ਤਾਂ ਉਹਨਾਂ ਤੋਂ ਬੰਦਾ ਦੋ ਤਿੰਨ ਤੋਲੇ ਲਏ ਗਏ ਨੇ, ਉਹ ਤਾਂ ਠੀਕ ਹੋ ਗਿਆ, ਹੈ ਨਾ।
ਤੇ ਲਓ ਤੁਸੀਂ ਮਾਣੋ ਇਸ ਨੁਕਤੇ ਦਾ, ਇਸ ਭਜਨ ਦਾ ਆਨੰਦ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡਾ ਭਜਨ ਕਿਹੋ ਜਿਹਾ ਲੱਗਿਆ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਤੇ ਲਓ ਆਪਾਂ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।